ਮੁਕਤਸਰ ਦੇ ਦੋ ਨੌਜਵਾਨ 1.5 ਕਿਲੋਗ੍ਰਾਮ ਅਫੀਮ ਸਮੇਤ ਕਾਬੂ, ਪੁਲਿਸ ਨੇ ਨਸ਼ਾ ਤਸਕਰੀ ਲਿੰਕ ਦੀ ਕੀਤੀ ਜਾਂਚ ਸ਼ੁਰੂ। ਦੁਪਹਿਰ 3 ਵਜੇ ਜਾਰੀ ਪ੍ਰੈਸ ਨੋਟ ਦੇ ਵਿੱਚ ਡੀਐਸਪੀ ਰਮਨਪ੍ਰੀਤ ਸਿੰਘ ਗਿੱਲ ਨੇ ਦੱਸਿਆ ਹੈ ਕਿ ਸੀਆਈਏ ਸਟਾਫ ਮਲੋਟ ਵੱਲੋਂ ਮੁਕਤਸਰ ਦੇ ਖੰਡਾ ਚੌਂਕ ਦੇ ਕੋਲ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਸ਼ੱਕ ਦੇ ਆਧਾਰ ਤੇ ਰੋਕੀ ਗਈ ਸਵਿਫਟ ਕਾਰ ਸਵਾਰ ਨੌਜਵਾਨਾਂ ਦੇ ਕੋਲੋਂ 1.5 ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ। ਉਕਤ ਨੌਜਵਾਨਾਂ ਦੀ ਪਹਿਚਾਣ ਗੌਰਵ ਨਾਰੰਗ ਉਰਫ ਸੰਨੀ ਨਿਵਾਸੀ ਜਲਾਲਾਬਾਦ ਰੋਡ ਅਤੇ ਸੁਖਵਿੰਦਰ ਸਿੰਘ ਉਰਫ ਸੁੱਖੀ ਵਾਸੀ ਅਬੋਹਰ ਰੋਡ ਵਜੋਂ ਹੋਈ ਹੈ। ਡੀਐਸਪੀ ਨੇ ਦੱਸਿਆ ਹੈ ਕਿ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਕਿ ਨਸ਼ਾ ਤਸਕਰੀ ਲਿੰਕਾਂ ਦੀ ਪੜਤਾਲ ਕੀਤੀ ਜਾ ਸਕੇ।
ssp ਸਾਹਿਬ ਡਾਕਟਰ ਅਖਿਲ ਚੌਧਰੀ IPS, ਸੋ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੇਠ ਡਿਸਟ੍ਰਿਕਟ ਪੁਲਿਸ ਹੈ ਜੋ ਲਗਾਤਾਰ ਕੰਮ ਕਰ ਰਹੀ ਹੈ। ਸੋ ਇਹਦੇ ਵਿੱਚ ਸਾਡੀ ਸੀਆਈਏ ਮਲੋਟ ਟੀਮ ਨੇ ਬਹੁਤ ਹੀ ਮਹੱਤਵਪੂਰਨ ਰਿਕਵਰੀਜ਼ ਕੀਤੀਆਂ ਜੀ। ਪੁਲਿਸ ਟੀਮ ਨੂੰ ਜਿਵੇਂ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਸੋਰਸਿਸ ਤੋਂ, ਕੰਟਰੋਲਡ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਸੋ ਇਹਦੇ ਵਿੱਚ 1.5 kg opium recover ਹੋਈ ਹੈ ਤੇ ਇਹਦੇ ਵਿੱਚ ਇੱਕ ਸਵਿਫਟ ਕਾਰ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਸੋ ਅਕਿਊਜ਼ਡ ਦੀ ਇਨਫੋਰਮੇਸ਼ਨ ਹੈ ਜੀ ਗੌਰਵ ਨਾਰੰਗ ਪੁੱਤਰ ਰਾਜਕੁਮਾਰ, ਇਹ ਹੈ ਜੋ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਤੇ ਇੱਕ ਹੈ ਜੀ ਲੜਕਾ ਸੁਖਵਿੰਦਰ ਸਿੰਘ, ਅਬੋਹਰ ਰੋਡ ਮੁਕਤਸਰ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਜੋ ਰਿਕਵਰੀ ਹੈ 1.5 kg heroin ਔਰ ਇੱਕ ਮਾਰੂਤੀ ਸਵਿਫਟ ਕਾਰ PB 30 bearing number ਹੈ, ਉਹ ਕੀਤੀ ਗਈ ਹੈ। ਸੋ ਮੈਂ ਸਾਡੀ ਟੀਮ ਦੀ ਸ਼ਲਾਘਾ ਕਰਨਾ ਚਾਹੁੰਦਾ ਜੀ, ssp ਸਾਹਿਬ ਦੀ ਗਾਈਡੈਂਸ ਪਲੱਸ ਸਾਡੇ ਐਸਪੀਡੀ ਸਾਹਿਬ, ਉਹਨਾਂ ਦੀ ਗਾਈਡੈਂਸ ਹੇਠ ਜੋ ਸਾਡੀਆਂ ਟੀਮਸ ਲਗਾਤਾਰ ਵਰਕ ਕਰ ਰਹੀਆਂ, ਉਹਦੇ ਵਿੱਚ ਸਕਸੈਸਫੁਲ ਜੋ ਇਨਫੋਰਮੇਸ਼ਨ ਜਿਵੇਂ ਸਾਨੂੰ ਮਿਲਦੀ ਹੈ, ਉਹ ਤੇ ਨਾਲ ਦੀ ਨਾਲ ਪੁਲਿਸ ਐਕਸ਼ਨ ਕੀਤਾ ਜਾਂਦਾ ਹੈ। ਸੋ ਪਬਲਿਕ ਨੂੰ ਵੀ ਇਹੀ ਮੈਸੇਜ ਰਹੂਗਾ ਕਿ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਇੱਕ ਸੋਸ਼ਲ ਮੈਨੇਸ ਜੋ ਫੈਲਿਆ ਹੋਇਆ ਪੰਜਾਬ ਦੇ ਵਿੱਚ, ਉਹਨੂੰ ਕਵਰ ਕਰਨ ਲਈ ਪੁਲਿਸ ਦਾ ਸਹਿਯੋਗ ਦੇਣ। ਤੇ ਇਹਦੇ ਵਿੱਚ ਦੋ ਜਿਹੜੇ ਹੈਲਪਲਾਈਨ ਨੰਬਰ, ਸਾਡੇ ਮੁਕਤਸਰ ਸਾਹਿਬ ਦਾ ਕੰਟਰੋਲ ਰੂਮ ਪਲੱਸ ਇੱਕ ਸੇਫ ਪੰਜਾਬ ਜਿਹੜੀ ਹੈਲਪਲਾਈਨ ਹੈ, ਉਹਦਾ ਵੀ ਨੰਬਰ ਅਸੀਂ ਪ੍ਰੈਸ ਬਾਈਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਤਾ ਹੈ। ਸੋ ਪਬਲਿਕ ਨੂੰ ਇਹੀ ਅਪੀਲ ਹੈ ਕਿ ਇਸ ਕੈਂਪੇਨ 'ਚ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਦਿਓ। ਸੋ ਅਸੀਂ ਰਲ ਮਿਲ ਕੇ ਜੋ ਹੈ ਇੱਕ ਡਰੱਗ ਫ੍ਰੀ ਪੰਜਾਬ ਦਾ ਜੋ ਏਮ ਲੈ ਕੇ ਚੱਲੇ ਹੋਏ ਆ, ਉਹਦੇ ਤਹਿਤ ਅਸੀਂ ਕੰਮ ਕਰ ਸਕੀਏ।